ਅੰਮ੍ਰਿਤਸਰ ਦੇ ਢਾਬ ਖਟੀਕਾਂ ਇਲਾਕੇ ਵਿੱਚ Duke ਨਾਮ ਦੇ ਨਵੇਂ ਸ਼ੋਰੂਮ ਦਾ ਉਦਘਾਟਨ ਐਕਸ ਫਾਰਮਰ ਕੈਬਨਿਟ ਮਿਨਿਸਟਰ ਅਤੇ ਦੁਰਗਿਆਣਾ ਮੰਦਿਰ ਦੀ ਪ੍ਰਧਾਨ ਹੈ ਪ੍ਰੋਫੈਸਰ ਲਸ਼ਮੀਕਾਂਤ ਚਾਵਲਾ ਜੀ ਨੇ ਕੀਤਾ। ਇਸ ਤੋਂ ਪਹਿਲਾਂ Duke ਦੇ ਅੰਮ੍ਰਿਤਸਰ ਵਿੱਚ ਦੋ ਸ਼ੋਰੂਮ ਸਫਲਤਾਪੂਰਨ ਚੱਲ ਰਹੇ ਹਨ। ਸ਼ੋਰੂਮ ਦੇ ਮਾਲਕ ਅਮਨ ਵਧਵਾ ਨੇ ਦੱਸਿਆ ਕਿ ਅਕਸਰ ਵੱਡੇ ਸ਼ੋਰੂਮ ਸ਼ਹਿਰ ਤੋਂ ਬਾਹਰ ਖੋਲ੍ਹੇ ਜਾਂਦੇ ਹਨ, ਜਿੱਥੇ ਹਰ ਕਿਸੇ ਦਾ ਪਹੁੰਚਣ ਆਸਾਨ ਨਹੀਂ ਹੁੰਦਾ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ Duke ਦਾ ਤੀਸਰਾ ਸ਼ੋਰੂਮ ਅੰਦਰੂਨ ਸ਼ਹਿਰ ਵਿੱਚ ਖੋਲ੍ਹਣ ਦਾ ਫੈਸਲਾ ਲਿੱਤਾ ਗਿਆ, ਤਾਂ ਜੋ ਸ਼ਹਿਰ ਵਾਸੀਆਂ ਨੂੰ ਆਪਣੇ ਨੇੜੇ ਹੀ ਵਧੀਆ ਸ਼ਾਪਿੰਗ ਦਾ ਮੌਕਾ ਮਿਲ ਸਕੇ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਮੈਂ ਪਹਿਲੇ ਤੇ ਇਸ ਪਰਿਵਾਰ ਨੂੰ, ਅਮਨ ਜੀ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਪਿਤਾ ਮਾਤਾ ਨੂੰ, ਪਤਨੀ ਨੂੰ, ਬੇਟੀ ਨੂੰ, ਜੋ ਵੀ ਹੋਰ ਪਰਿਵਾਰ ਚ ਹੈ, ਸਭ ਨੂੰ ਵਧਾਈ ਦਿੰਦੀ ਹਾਂ। ਔਰ ਵੱਡੀ ਗੱਲ ਇਹ ਹੈ ਕਿ ਜਿਹੜਾ ਇੱਕ ਟ੍ਰੈਂਡ ਬਣ ਗਿਆ ਸੀ ਕਿ ਜਿਹੜਾ ਅਪਵਿੱਤਰ ਸ਼ਹਿਰ ਹੈ ਨਾ, ਇਹ ਕਹਿੰਦੇ ਜੀ ਅਪਵਿੱਤਰ ਸ਼ਹਿਰ ਹੈ, ਚਾਰ ਦਰਵਾਜ਼ਿਆਂ ਤੋਂ ਬਾਹਰ ਸਭ ਉੱਥੇ ਹੀ ਜਾ ਰਹੇ ਸੀ, ਗਾਹਕ ਵੀ ਤੇ ਦੁਕਾਨਾਂ ਖੋਲ੍ਹਣ ਵਾਲੇ ਵੀ। ਇਹਨਾਂ ਨੇ ਆਪਣੇ ਸ਼ਹਿਰ 'ਚ, ਔਰ ਬੜਾ ਪ੍ਰਮੁੱਖ ਸਥਾਨ ਹੈ, ਤੁਹਾਨੂੰ ਤੇ ਸ਼ਾਇਦ ਨਈ ਪੀੜ੍ਹੀ ਦੇ ਬੱਚਿਆਂ ਨੂੰ ਪਤਾ ਨਹੀਂ, ਇਹ ਤੁਹਾਡੇ ਸਾਹਮਣੇ ਹਿੰਦੂ ਕਾਲਜ 'ਚ ਜਨਰਲ ਮਾਨੇਕਸ਼ਾ ਪੜ੍ਹ ਕੇ ਗਏ ਆ। ਤੇ ਜਿੱਥੇ ਜਨਰਲ ਮਾਨੇਕਸ਼ਾ ਦੇ ਚਰਨ ਪਏ, ਜਿੱਥੇ ਮਦਨ ਲਾਲ ਢੀਂਗਰਾ ਦੇ ਚਰਨ ਪਏ, ਜਿੱਥੇ ਊਧਮ ਸਿੰਘ ਵੀ ਦੌੜ ਦੌੜ ਕੇ ਜਾਂਦਾ ਸੀ ਅੰਗਰੇਜ਼ਾਂ ਨੂੰ ਪੱਥਰ ਮਾਰਨ, ਠੀਕ ਹੈ। ਹਾਂ, ਡਾਕਟਰ ਮਨਮੋਹਨ ਸਿੰਘ ਜੀ ਵੀ ਸਾਡੇ ਪ੍ਰਧਾਨ ਮੰਤਰੀ ਰਹੇ, ਸਾਡੇ ਕ੍ਰਿਕਟ ਖਿਡਾਰੀ ਵੀ ਬਿਸ਼ਨ ਸਿੰਘ ਬੇਦੀ ਤੇ ਹੋਰ ਵੀ। ਤੇ ਇਹ ਸੜਕ ਵੀ ਉਹ ਪਵਿੱਤਰ ਸੜਕ ਹੈ, ਉੱਥੇ ਇਹਨਾਂ ਨੇ ਕੰਮ ਸ਼ੁਰੂ ਕੀਤਾ। ਹੁਣ ਜਿਹੜਾ ਇੱਕ ਟ੍ਰੈਂਡ ਸੀ ਨਾ ਕਿ ਗੱਡੀ ਲਓ ਤੇ ਗਰੀਬ ਆਦਮੀ ਤੇ ਮਾਲ ਮਾਲ ਦੇ ਵਿੱਚ ਪਹੁੰਚ ਹੀ ਨਹੀਂ ਸਕਦਾ, ਇਹ ਆਪਣੇ ਸ਼ਹਿਰ ਦੇ ਲੋਕਾਂ ਵਾਸਤੇ, ਜਿਹੜੇ ਮੇਰੇ ਵਰਗੇ ਮਿਡਲ ਕਲਾਸ ਦੇ, ਲੋਅਰ ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਵਾਸਤੇ ਇਹਨਾਂ ਨੇ ਜਗ੍ਹਾ ਬਣਾਈ ਹੈ। ਔਰ ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਕਿ ਜਿਹੜੇ ਇਹਨਾਂ ਦੇ ਰੇਟ ਹੈ, ਉਹਦੇ ਵਿੱਚ ਈਸ਼ਵਰ ਨੇ ਕਮਾਈ ਕਰਨ ਵਾਸਤੇ ਦੁਕਾਨਾਂ ਦਿੱਤੀਆਂ, ਲੇਕਿਨ ਇਹ ਜਨਤਾ ਦਾ ਵੀ ਧਿਆਨ ਰੱਖ ਰਹੇ ਹੈ। ਜੋ ਇਹਨਾਂ ਨੇ ਮੈਨੂੰ ਕਿਹਾ ਕਿ ਜਨਤਾ ਨੂੰ ਸਹੀ ਰੇਟ ਤੇ, ਬਿਨਾਂ ਜਿੱਦਾਂ ਕਹਿੰਦੇ ਨਾ दमड़ी के साथ चमड़ी भी, कि केवल अपना रोटी रोजी का काम चलाते हुए जनता को सही कीमत पर एक गर्म सामान देंगे। महिलाओं के लिए भी है, पुरुषों के लिए भी है। तो इनको बधाई भी और शुभकामनाएं भी कि ये शहर में काम करते रहें। एक शोरूम खोला, एक और बढ़ाएं, ये मेरी ईश्वर से प्रार्थना है। जय हिंद।
ਸਰ, ਮੇਰਾ ਨਾਮ ਅਮਨ ਵਧਵਾ ਜੀ। ਅਹ ਪਹਿਲੇ ਤਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਮੈਡਮ ਦਾ, ਇਹ ਟਾਈਮ ਕੱਢ ਕੇ ਸਾਡੇ ਕੋਲ ਆਏ, ਡਾਕਟਰ ਰਕੇਸ਼ ਜੀ ਆਏ ਸਾਡੇ ਕੋਲ, ਤੇ ਮੈਂ ਸਾਰੇ ਜਿਹੜੇ ਹੋਰ ਸਾਡੇ ਗਾਹਕ ਜਿਹੜੇ ਸਾਰੇ ਕੋਲ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਆਪਣਾ ਟਾਈਮ ਕੀਮਤੀ ਕੱਢ ਕੇ ਆਏ। ਅਸੀਂ ਢਾਬ ਖਟੀਕਾਂ ਦੇ ਸ਼ੋਰੂਮ ਖੋਲ੍ਹਿਆ ਜੀ Duke company ਦਾ। ਮੈਂ ਮੈਡਮ ਨੂੰ ਇੱਕ ਇਹ ਅਸ਼ੋਰ ਕਰਦਾ ਜੀ ਕਿ ਇਹ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਹੈ ਤੇ ਹਰ ਕਿਸੇ ਦੀ ਪਾਕਟ ਫਰੈਂਡਲੀ ਹੈ, ਬਈ ਕਿਸੇ ਨੂੰ ਇਹ ਨਹੀਂ ਲੱਗੇਗਾ ਕਿ ਅਸੀਂ ਬਹੁਤ ਵਧੀਆ ਅਹ, ਵੱਡੇ ਮਹਿੰਗੀ ਰੇਂਜ ਵਿੱਚ ਆਏ ਹਾਂ, ਤੇ ਕੁਆਲਿਟੀ ਟੌਪ ਮੋਸਟ ਕੁਆਲਿਟੀ ਹੈ ਜੀ ਤੇ ਰੇਂਜ ਬਹੁਤ ਹੀ ਵਧੀਆ ਹੈ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਾਂਗਾ ਕਿ ਜ਼ਰੂਰ ਸਟੋਰ ਤੇ ਆਓ, ਵਿਜ਼ਿਟ ਕਰੋ ਤੇ ਸਾਡੀ ਵੈਰਾਈਟੀ ਦੇਖੋ। ਸਰ, ਮੈਂ ਚਾਹੁੰਦਾ ਸੀਗਾ ਕਿ ਲੋਕੀ ਜਿਹੜੇ ਸ਼ਹਿਰ ਤੋਂ ਬਾਹਰ ਭੱਜ ਰਹੇ ਆ, ਮੈਂ ਚਾਹੁੰਦਾ ਸੀਗਾ ਕਿ ਜਿਹੜੇ ਇਹ ਢਾਬ ਖਟੀਕਾਂ ਦਾ ਇਲਾਕਾ ਬਹੁਤ ਸੰਘਣਾ ਇਲਾਕਾ, ਬਹੁਤ ਸੰਘਣੀ ਆਬਾਦੀ ਹੈ, ਇਹਦੇ ਕੋਲ ਕੋਲ ਹੋਰ ਬਹੁਤ ਇਲਾਕੇ ਲੱਗਦੇ ਆ। ਇਸ ਕਰਕੇ ਮੈਂ ਚਾਹੁੰਦਾ ਲੋਕਾਂ ਨੂੰ ਬਾਹਰ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਹੁਣ ਠੰਡ ਦਾ ਵੀ ਬਹੁਤ ਵੱਡਾ ਮੌਸਮ ਹੈਗਾ ਵਾ, ਤੇ ਲੋਕੀ ਆਪਣੇ ਘਰ ਤੇ ਅਗਰ ਤੁਹਾਡੇ ਉਹਨਾਂ ਦੇ ਕੋਲ ਕੋਈ ਬ੍ਰਾਂਡ ਵਧੀਆ ਮਿਲੇਗਾ ਤੇ ਕਿਉਂ ਨਹੀਂ ਲੋਕੀ ਪ੍ਰੈਫਰ ਕਰਨਗੇ? ਮਾਲ 'ਤੇ ਸਾਰੇ ਜਾਂਦੇ ਆ ਤੇ ਕਈ ਲੋਕੀ ਝਿਜਕਦੇ ਨਹੀਂ ਮਾਲ ਜਾਂਦੇ, ਤੇ ਲੱਗਦਾ ਕਿ ਰੇਟ ਬਹੁਤ ਵੱਡੇ ਹੋਣਗੇ ਜਾਂ ਮਹਿੰਗੇ ਹੋਣਗੇ। ਇਸ ਕਰਕੇ ਮੈਂ ਇਹ ਇਲਾਕਾ ਚੂਜ਼ ਕੀਤਾ ਕਿ ਮੈਨੂੰ ਲੱਗਦਾ ਕਿ ਇੱਥੇ ਮੈਨੂੰ ਸ਼ਹਿਰ ਵਾਸੀਆਂ ਦਾ ਪਿਆਰ ਮਿਲੇਗਾ, ਉਹ ਜ਼ਰੂਰ ਆਉਣਗੇ ਤੇ ਦੇਖਣਗੇ ਸਾਡੇ ਸਟੋਰ ਨੂੰ ਆ ਕੇ।
ਇਹ ਮੈਂ ਤੀਸਰਾ ਸਟੋਰ ਖੋਲ੍ਹਿਆ ਜੀ। ਪਹਿਲੇ ਸਾਡਾ ਸੁਲਤਾਨ ਰੋਡ ਤੇ ਸੀਗਾ, ਇੱਕ ਲਾਰੈਂਸ ਰੋਡ ਤੇ ਹੈ, ਤੀਸਰਾ ਹੁਣ ਢਾਬ ਖਟੀਕਾਂ ਤੇ ਖੋਲ੍ਹਿਆ ਜੀ। ਸਰ, ਇਸ ਵੇਲੇ ਸਾਡੇ ਕੋਲ ਆਫਰ ਚੱਲ ਰਹੀ ਹੈ ਜੀ ਕਿ ਜੇ ਤੁਸੀਂ ਤਿੰਨ ਪ੍ਰੋਡਕਟ ਬਾਈ ਕਰਦੇ, ਪੰਜਾਹ ਪਰਸੈਂਟ ਆਫ ਹੈ, ਸਿੰਗਲ ਪ੍ਰੋਡਕਟ ਕਰਦੇ ਤੀਹ ਪਰਸੈਂਟ ਹੈ, ਟੂ ਕਰਦੇ ਚਾਲੀ ਪਰਸੈਂਟ ਆਫ ਹੈ। ਤੇ ਆਉਣ ਵਾਲੇ ਟਾਈਮ ਤੇ ਹੋਰ ਵੀ ਨਵੀਂ ਆਫਰਸ ਆਉਣਗੀਆਂ, ਜਿਹੜੀ ਕੰਪਨੀ ਤੋਂ ਅਪਡੇਟ ਹੋਣਗੀਆਂ, ਉਹ ਜ਼ਰੂਰ ਅਸੀਂ ਕਮਿਊਨੀਕੇਟ ਕਮਿਊਨੀਕੇਟ ਕਰਾਂਗੇ ਕਸਟਮਰ ਨੂੰ। ਮੈਂ ਇਸ ਕਰਕੇ ਰਿਕੁਐਸਟ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਇੱਕ ਵਾਰੀ ਜ਼ਰੂਰ ਤੁਸੀਂ ਆਓ। ਮੈਂ ਸ਼ੋਰ ਕਰਦਾ ਕਿ ਤੁਸੀਂ ਵਾਪਸ ਖਾਲੀ ਹੱਥ ਨਹੀਂ ਜਾਓਗੇ।
ਸਰ, ਲੇਡੀਜ਼ ਜੈਂਟਸ ਦੋਨੋਂ?
ਦੋਨੋਂ, ਲੇਡੀਜ਼ ਤੇ ਜੈਂਟਸ ਦੋਨੋਂ ਦੀ ਵੈਰਾਈਟੀ ਹੈ ਜੀ। ਅੱਜ ਸਾਡੇ ਕੋਲ ਜੀਨਸ ਹੈ, ਜੈਕਟ ਹੈ, ਓਵਰਕੋਟ ਹੈ, ਸਵੈਟ ਸ਼ਰਟਸ ਹੈ, ਹਾਫ ਜੈਕਟਸ ਹੈ, ਟਰੈਕ ਸੂਟ ਹੈ, ਲੋਅਰਸ ਹੈ, ਪੂਰੀ ਕੰਪਲੀਟ ਵਿੰਟਰ ਰੇਂਜ ਹੈਗੀ ਹੈ, ਸਕਾਰਫ ਹੈ, ਮਫਲਰਸ ਹੈਗੇ ਹੈ, ਸੌਕਸ ਹੈਗੀਆਂ ਨੇ। ਇਸ ਕਰਕੇ ਪੂਰੀ ਕੰਪਲੀਟ ਰੇਂਜ ਲੈ ਕੇ ਆਂਦੀ ਕੰਪਨੀ ਨੇ।
ਸਰ ਸਾਹਿਬ, ਅੱਜ ਅਮਨ ਜੀ ਸ਼ਾਪ ਤੇ ਨਵਾਂ ਸ਼ੋਰੂਮ ਦਾ ਉਦਘਾਟਨ ਕੀਤਾ ਹੈ।
ਪਹਿਲੋਂ ਤੇ ਅਮਨ ਜੀ ਨੂੰ ਬਹੁਤ ਬਹੁਤ ਵਧਾਈ। ਤੇ ਜਿਸ ਦਿਨ ਬਣਨਾ ਹੀ ਸ਼ੁਰੂ ਹੋਇਆ ਸੀ ਨਾ, ਤੇ ਸਾਡਾ ਵੀ ਸਾਹਮਣੇ ਪੈਨ ਤੇ ਮੈਂ ਸਾਡਾ ਮਿੱਤਰ ਹੈ ਟੀਮ, ਉਹਨਾਂ ਦੇ ਮਿੱਤਰ ਆ ਮੇਰੇ ਕੋਲ। ਮੈਨੂੰ ਸਾਰਿਆਂ ਨਾਲੋਂ ਵੱਡੀ ਖੁਸ਼ੀ ਪਤਾ ਕੀ, ਸਾਡੇ ਇਸ ਇਲਾਕੇ 'ਚ ਸੈਂਕੜੇ ਦੁਕਾਨਾਂ, ਬਦਕਿਸਮਤੀ ਸ਼ਹਿਰ ਵਿੱਚ ਜਿਹੜਾ ਵੀ ਕੋਈ ਨਾਮੀ ਸ਼ੋਰੂਮ ਖੁੱਲਦਾ ਸੀ ਨਾ ਮਾਲ 'ਚ ਜਾਂ ਸਿਵਲ ਲਾਈਨ, ਸ਼ਹਿਰ ਨੂੰ ਇਹ ਲੋਕੀ ਸਿਰਫ ਸ਼ਹਿਰ ਰਹਿ ਗਿਆ ਨਾਂ ਵਾਸਤੇ, ਸ਼ਹਿਰ ਹੋ ਗਿਆ ਹੁਣ ਪੁਲੋਂ ਪਾਰ। ਪਰ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਨਾ ਕਿ ਸ਼ਹਿਰ ਵਾਸਤੇ, ਮਿਡਲ ਕਲਾਸ ਵਾਸਤੇ ਸ਼ਹਿਰ ਦੇ ਅੰਦਰ ਖੋਲ੍ਹਿਆ, ਇਹਦੇ ਨਾਲ ਤੇ ਇੱਕ ਆਮ ਲੋਕਾਂ ਨੂੰ ਮਗੀ ਘਰ ਬੈਠਿਆਂ ਮਿਲ ਜਾਂਦੇ ਤੇ ਆਮ ਬੰਦਾ ਹਜ਼ਾਰ ਦੀ ਚੀਜ਼ ਲੈਣੀ ਹੁੰਦੀ, ਪਹਿਲਾਂ ਪੰਜ ਸੌ ਦੀ ਗੱਡੀ ਕਿਰਾਏ ਤੇ ਲਵੇ ਤੇ ਮਾਲ 'ਚ ਜਾਵੇ। ਇਹਨਾਂ ਨੇ ਜਿਹੜਾ ਕੰਮ ਕੀਤਾ ਵਾ, ਨਾਲ ਨਾਲ ਇਹਨਾਂ ਨੇ ਇੱਕ ਹੋਰ ਬੜਾ ਵਧੀਆ ਕੰਮ ਕੀਤਾ। ਕਹਿੰਦਾ ਮੇਰੀ ਕੋਸ਼ਿਸ਼ ਹੋਏਗੀ ਬਾਕੀ ਸ਼ੋਰੂਮਾਂ ਨਾਲੋਂ ਵੀ ਜੋ ਵੱਧ ਤੋਂ ਵੱਧ ਮੈਂ ਲੋਕਾਂ ਨੂੰ ਇੱਥੇ ਫਰੈਂਡਲੀ ਪਾਕਟ ਦੇ ਹਿਸਾਬ ਨਾਲ ਲੋਕਾਂ ਨੂੰ ਅਵੇਲ ਕਰ ਸਕਾਂ, ਸਾਰੀ ਵੈਰਾਈਟੀ ਕਰਾਂਗਾ। ਮੇਰੀ ਸਾਰੇ ਲੋਕਾਂ ਨੂੰ ਅਪੀਲ ਆ ਕਿ ਇਹਨਾਂ ਨੇ ਜੇ ਇੱਥੇ ਇਹ ਸੋਚ ਕੇ ਖੋਲ੍ਹਿਆ ਤੇ ਆ ਕੇ ਇੱਥੇ ਦੇਖੋ, ਮਨਪਸੰਦ ਦਾ ਤੁਹਾਡੇ ਸਮਾਨ ਹੈਗਾ, ਬਿਲਕੁਲ ਤੁਹਾਨੂੰ ਬਾਜ਼ਾਰ ਨਾਲੋਂ ਸਸਤਾ ਦੇਣਗੇ। ਮੇਰੀ ਇੱਕ ਵਾਰ ਫੇਰ ਤੋਂ ਅਮਨ ਜੀ ਨੂੰ ਬਹੁਤ ਬਹੁਤ ਵਧਾਈ।
Thank you, ਬਹੁਤ ਬਹੁਤ ਬਹੁਤ।
ਤਿੰਨ ਖੋਲ੍ਹਿਆ, ਤਿੰਨ ਹੋਰ ਖੋਲ੍ਹਣ ਤੇ ਕੋਸ਼ਿਸ਼ ਕਰਿਆ ਕਰੋ ਇਸ ਤਰ੍ਹਾਂ ਸ਼ਹਿਰ 'ਚ ਖੋਲ੍ਹਿਆ ਕਰੋ।
ਬਿਲਕੁਲ ਜੀ, ਸ਼ਹਿਰ 'ਚ ਖੋਲਾਂਗੇ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਸਲੀ ਲੋਕੀ ਸ਼ਹਿਰ 'ਚ ਹੀ ਵਸਦੇ ਆ।
ਐਸੇ ਕਰਕੇ ਸੁਲਤਾਨ ਰੋਡ ਹੈ, ਉੱਥੇ ਵੀ ਬਹੁਤ ਲੋਕੀ ਹੈਗੇ ਆ, ਢਾਬ ਤੇ ਵੀ ਬਹੁਤ ਲੋਕੀ ਹੈਗੇ ਆ ਜੀ। ਇਸ ਕਰਕੇ ਸ਼ਹਿਰ ਇਹ ਗੜ੍ਹ ਹੈਗਾ, ਮੈਨੂੰ ਤਾਂ ਲੱਗਦਾ ਸ਼ਹਿਰ ਦਾ। ਠੀਕ ਹੈ।
Thank you ਜੀ। ਗੌਤਮ ਜੀ, ਅੱਜ ਜਿਹੜੇ ਅਮਨ ਜੀ ਨੇ,
ਅਮਨ ਜੀ ਜੋ ਕਿ ਮੇਰੇ ਪਰਮ ਮਿੱਤਰ ਨੇ ਤੇ ਮੈਂ ਵਾਰਡ ਨੰਬਰ ਚਾਰ ਤੋਂ ਚੁਣਾਵ ਲੜਿਆ, ਉੱਥੋਂ ਦੇ ਨਿਵਾਸੀ ਵੀ ਨੇ। ਅੱਜ ਅਮਨ ਜੀ ਦੁਆਰਾ ਇੱਕ ਆਪਣਾ ਤੀਸਰਾ Duke ਦਾ ਸਟੋਰ ਖੋਲ੍ਹਿਆ ਜਾ ਰਿਹਾ ਹੈ। ਬਹੁਤ ਬਹੁਤ ਸ਼ੁਭਕਾਮਨਾ ਸਾਰੇ ਪਰਿਵਾਰ ਨੂੰ। ਤੇ ਇਹ ਇਹਨਾਂ ਦਾ ਤੀਜਾ ਸਟੋਰ ਹੈ, ਸੋ ਬਹੁਤ ਹੀ ਅੱਛੀ ਵੈਰਾਈਟੀ, ਬਹੁਤ ਹੀ ਸਿਟੀ ਦੇ ਵਿੱਚ ਢਾਬ ਖਟੀਕਾਂ 'ਚ Duke ਦਾ ਸ਼ੋਰੂਮ ਖੋਲ੍ਹਣਾ ਬੜਾ ਬੜੀ ਅੱਛੀ ਗੱਲ ਹੈ। ਤਿੰਨ ਸਟੋਰ ਅੱਗੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇੱਥੇ ਬਹੁਤ ਹੀ ਅੱਛੀ ਵੈਰਾਈਟੀ ਹੈ। ਮੈਂ ਵੀ ਪੰਦਰਾਂ ਵੀਹ ਮਿੰਟ ਤੋਂ ਇੱਥੇ ਇਹਨਾਂ ਦੀ ਵੈਰਾਈਟੀ ਦੇਖ ਰਿਹਾ ਸੀ ਤੇ ਬਹੁਤ ਹੀ ਅੱਛੀ ਵੈਰਾਈਟੀ ਹੈ ਤੇ ਉਹਨਾਂ ਦੀ ਹਰ ਚੀਜ਼ ਦੀ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇੱਥੇ ਆ ਕੇ ਅਮਨ ਜੀ ਦਾ ਸਾਥ ਦੇਣ ਤੇ ਇਸ ਇਲਾਕਾ ਵਾਸੀਆਂ ਨੂੰ ਵੀ ਬਹੁਤ ਵਧਾਈ ਹੈ, ਜਿੱਥੇ ਬਹੁਤ ਅੱਛਾ ਸਟੋਰ, ਇੱਕ ਬੜਾ ਅੱਛਾ ਬ੍ਰਾਂਡ ਦਾ ਸਟੋਰ, Duke ਦਾ ਸਟੋਰ ਜੋ ਅਮਨ ਜੀ ਨੇ ਖੋਲ੍ਹਿਆ। ਤੇ ਅਮਨ ਜੀ ਨੇ ਇੱਥੋਂ ਦੇ ਨਿਵਾਸੀਆਂ ਨੂੰ, ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਬੜੇ ਅੱਛੇ ਰੇਟ ਤੇ, ਜੈਨੂਅਨ ਰੇਟ ਤੇ ਸਾਰਿਆਂ ਨੂੰ ਇੱਥੇ ਕੱਪੜੇ ਦਿੱਤੇ ਜਾਣਗੇ।
ਕਿਉਂਕਿ ਜ਼ਿਆਦਾ ਦੇਖਿਆ ਜਾਂਦਾ ਕਿ ਲੋਕ ਮਾਲ 'ਚ ਜਾ ਕੇ ਸ਼ਾਪਿੰਗ ਕਰਦੇ ਨੇ ਜੀ, ਤੇ ਇਹ ਸ਼ਹਿਰ ਦੇ ਵਿੱਚ ਖੁੱਲ੍ਹ ਪਿਆ ਜੀ, ਕੀ ਕਹਿਣਾ?
ਇਹ ਜਿਹੜਾ ਤੋਹਫਾ ਅਮਨ ਜੀ ਨੂੰ ਦਿੱਤਾ ਗਿਆ ਹੈ, ਇਹਦੇ ਬਹੁਤ ਹੀ ਅਹ, ਇਹਨਾਂ ਦੀ ਪ੍ਰਸ਼ੰਸਾ ਹੈ ਕਿ ਇਹ ਇੱਕ ਸਿਟੀ ਸਾਈਡ ਦੇ ਵਿੱਚ ਇੱਕ Duke ਦਾ ਸਟੋਰ ਦੇਣਾ ਬਹੁਤ ਵੱਡੀ ਗੱਲ ਹੈ।